ਦਿਨੋ ਦਿਨ ਠੱਗੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਕੁਝ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਤੋਂ, ਜਿੱਥੇ ਜਲੰਧਰ ਦੇਹਾਤ ਪੁਲਿਸ ਦੇ ਸੀਆਈਏ ਸਟਾਫ ਨੇ ਰੁਪਏ ਡਬਲ ਕਰਨ ਦਾ ਲਾਲਚ ਦੇ ਕੇ ਭੋਲੇ ਭਾਲੇ ਲੋਕਾਂ ਨੂੰ ਠੱਗਣ ਵਾਲੇ ਗਿਰੋਹ ਦੇ ਪੰਜ ਮੈਂਬਰਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਪੁਲਿਸ ਨੇ ਪੰਜ ਲੱਖ ਰੁਪਏ ਅਤੇ ਇੱਕ ਸਫੇਦ ਰੰਗ ਦੀ ਮਾਰੂਤੀ ਸਵਿਫਟ ਕਾਰ ਬਰਾਮਦ ਕੀਤੀ ਹੈ। ਫਿਲੌਰ 'ਚ ਨਾਕੇ ਉੱਤੇ ਪੁਲਿਸ ਨੇ ਚੈਕਿੰਗ ਦੇ ਦੌਰਾਨ ਜਲੰਧਰ ਤੋਂ ਲੁਧਿਆਣਾ ਜਾ ਰਹੀ ਕਾਰ ਤੋਂ ਉਕਤ ਗੈਂਗ ਫੜਿਆ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਜਲੰਧਰ ਦੇਹਾਤ ਪੁਲਿਸ ਦੇ ਐਸਐਸਪੀ ਨਵਜੋਤ ਸਿੰਘ ਮਾਹਲ ਨੇ ਦੱਸਿਆ ਕਿ ਫਿਲੌਰ ਦੇ ਕੋਲ ਉਹਨਾਂ ਨੇ ਇੱਕ ਹਾਈਟੈਕ ਨਾਕਾ ਲਗਾਇਆ ਹੋਇਆ ਸੀ ਅਤੇ ਉੱਥੇ ਉਹਨਾਂ ਨੇ ਉਕਤ ਗੈਂਗ ਦੇ ਮੈਂਬਰਾਂ ਨੂੰ ਪੰਜ ਲੱਖ ਨਕਦੀ ਦੇ ਨਾਲ ਗ੍ਰਿਫਤਾਰ ਕੀਤਾ ਹੈ। ਪੁੱਛਗਿੱਛ ਦੌਰਾਨ ਪੁਲਿਸ ਨੂੰ ਪਤਾ ਚੱਲਿਆ ਕਿ ਆਰੋਪੀ ਭੋਲੇ ਭਾਲੇ ਲੋਕਾਂ ਨੂੰ ਰੁਪਏ ਡਬਲ ਕਰਨ ਦਾ ਲਾਲਚ ਦੇ ਕੇ ਉਹਨਾਂ ਨਾਲ ਠੱਗੀ ਕਰਦੇ ਸਨ। ਨਾਲ ਹੀ ਐਸਐਸਪੀ ਨੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਇਸ ਤਰ੍ਹਾਂ ਦੀ ਤੁਹਾਡੇ ਨਾਲ ਠੱਗੀ ਹੁੰਦੀ ਹੈ ਤਾਂ ਉਸ ਦੀ ਸ਼ਿਕਾਇਤ ਕਰੋ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਜਿਹੇ ਲੋਕਾਂ ਤੋਂ ਤੁਸੀਂ ਸੁਚੇਤ ਵੀ ਰਹੋ।
ਫਿਲੌਰ ਹਾਈਟੈਕ ਨਾਕਾ ਸਾਡਾ ਲੱਗਦਾ, ਜਿਸ ਦੇ ਵਿੱਚ ਅਸੀਂ ਇੱਕ ਡੈਡੀਕੇਟਿਡ ਟੀਮ ਲਾਈ ਹੈ ਜਿਹੜੀ ਗੱਡੀਆਂ ਦੀ ਚੈਕਿੰਗ ਕਰਦੀ ਹੈ। ਗੱਡੀਆਂ ਦੀ ਚੈਕਿੰਗ ਦੌਰਾਨ ਇੱਕ ਮਾਰੂਤੀ ਸਵਿਫਟ ਰੋਕੀ ਗਈ ਸੀ, ਜਿਸ ਦੇ ਵਿੱਚੋਂ ਤਿੰਨ ਬੰਦੇ ਫੜੇ ਗਏ ਨੇ ਤੇ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਤੇ ਉਹਨਾਂ ਕੋਲ ਇੱਕ ਪਲੇਟ ਫੜੀ ਗਈ ਤੇ ਨਾਲ ਪੰਜ ਲੱਖ ਰੁਪਇਆ ਫੜਿਆ ਗਿਆ। ਜਦੋਂ ਉਹਨਾਂ ਦੀ ਪੁੱਛਗਿੱਛ ਡਿਟੇਲ ਦੇ ਵਿੱਚ ਹੋਈ ਤੇ ਉਹਨਾਂ ਨੇ ਇਹ ਗੱਲ ਕਬੂਲ ਕੀਤੀ ਕਿ ਉਹ ਲੋਕਾਂ ਨਾਲ ਫਰਾਡ ਕਰਦੇ ਨੇ। ਇੱਕ ਜਲੰਧਰ ਦੇ ਵਾਸੀ ਕੋਲੋਂ ਉਹਨਾਂ ਨੇ ਪੰਜ ਲੱਖ ਰੁਪਇਆ ਲਿਆ ਤੇ ਉਹਨੂੰ ਕਿਹਾ ਕਿ ਇਸ ਪੰਜ ਲੱਖ ਨੂੰ ਡਬਲ ਕਰਕੇ ਤੈਨੂੰ ਅਸੀਂ ਵਾਪਸ ਕਰ ਦਿਆਂਗੇ। ਜੋ ਭੋਲਾ ਭਾਲਾ ਬੰਦਾ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਿਆ। ਪਹਿਲਾਂ ਇਹਨਾਂ ਨੇ ਉਹਨੂੰ ਥੋੜ੍ਹਾ ਜਿਹਾ ਐਗਜ਼ਾਮਪਲ ਕੁਛ ਦਸ ਵੀਹ ਹਜ਼ਾਰ ਸੀਗਾ, ਉਹਨੂੰ ਡਬਲ ਕਰਕੇ ਚਾਲੀ ਹਜ਼ਾਰ ਉਹਨੂੰ ਵਾਪਸ ਕਰ ਦਿੱਤਾ, ਉਸ 'ਤੇ ਵਿਸ਼ਵਾਸ ਬਣਾ ਲਿਆ ਸੀਗਾ। ਅਤੇ ਇਹ ਜਿਹੜਾ ਗਰੋਹ ਹੈ ਇਹ ਅਸੀਂ ਫੜਿਆ ਅਤੇ ਇਹਨੂੰ ਫੜ ਕੇ ਅਤੇ ਹੋਰ ਵੀ ਇਹਦੇ ਤੋਂ ਸਾਨੂੰ ਉਮੀਦ ਹੈ ਕਿ ਗੱਲਾਂ ਜਿਹੜੀਆਂ ਇਹਨਾਂ ਨੇ ਫਰਾਡ ਕੀਤੇ ਨੇ ਜਲੰਧਰ ਸ਼ਹਿਰ ਜਾਂ ਹੋਰ ਸ਼ਹਿਰਾਂ ਦੇ ਵਿੱਚ, ਉਹ ਸਾਹਮਣੇ ਆਉਣਗੇ। ਬਿਲਕੁਲ ਮੈਂ ਅਪੀਲ ਕਰਨਾ ਚਾਹੂੰਗਾ, ਇਹ ਜਲੰਧਰ ਸਿਟੀ ਦੇ ਵਿੱਚ ਹੀ ਸੀਗਾ ਇੱਕ ਬੰਦਾ ਜਿਹਨੇ ਪੰਜ ਲੱਖ ਰੁਪਈਆ, ਤੁਸੀਂ ਜਸਟ ਹਿਸਾਬ ਲਾਓ ਕਿ ਕਿੱਡੀ ਵੱਡੀ ਰਕਮ ਹੈ। ਜਦੋਂ ਪੰਜ ਲੱਖ ਕਮਾਉਣ ਜਾਈਏ ਤਾਂ ਸਮਝ ਲੱਗਦੀ ਕਿੰਨਾ ਕੁ ਔਖਾ ਹੁੰਦਾ ਇਹਨੂੰ ਕਮਾਉਣਾ। ਮੈਂ ਸਾਰੇ ਜਲੰਧਰ ਵਾਸੀ ਕੀ ਪੰਜਾਬ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਇੱਦਾਂ ਦੇ ਜਿਹੜੇ ਗਰੋਹ ਹੈ ਉਹਨਾਂ ਤੋਂ ਸਤਰਕ ਰਹਿਣ ਅਤੇ ਇੱਦਾਂ ਦਾ ਜੇ ਕੋਈ ਵੀ ਬੰਦਾ ਆਉਂਦਾ ਤਾਂ ਲੋਭ 'ਚ ਨਾ ਆਉਣ, ਗਰੀਡ ਦੇ ਵਿੱਚ ਨਾ ਆਉਣ ਅਤੇ ਇੱਦਾਂ ਦੇ ਬੰਦਿਆਂ ਬਾਰੇ ਪੁਲਿਸ ਨੂੰ ਜ਼ਰੂਰ ਨੋਟ ਕਰਾਇਆ ਜਾਵੇ ਤਾਂ ਕਿ ਇਹਨਾਂ ਨੂੰ ਫੜ ਕੇ ਅਤੇ ਬਾਕੀ ਬੰਦਿਆਂ ਤੋਂ ਵੀ ਇਹਨਾਂ ਨੂੰ ਬਚਾਇਆ ਜਾਏ ਤਾਂ ਕਿ ਫਰਾਡ ਉਹਨਾਂ ਨਾਲ ਨਾ ਕਰ ਸਕਣ। ਬੇਸਿਕਲੀ ਤਾਂ ਇਹ ਪਲੇਟ ਹੈਗੀ ਇਹਨਾਂ ਕੋਲ, ਉਹ ਕੈਮੀਕਲ ਉਹਦੇ ਵਿੱਚ ਰੈਪ ਕਰ ਦਿੰਦੇ ਸੀ ਨੋਟ, ਨੋਟ ਨੂੰ ਰੈਪ ਕਰਕੇ ਡਬਲ, ਜਿੱਦਾਂ ਥੋੜ੍ਹੀ ਅਮਾਊਂਟ ਕੋਈ ਤੀਹ ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਰੁਪਏ ਦਾ ਲੱਖ ਰੁਪਇਆ ਦੇ ਦੇਣਾ, ਉਸ ਬੰਦੇ 'ਤੇ ਵਿਸ਼ਵਾਸ ਬਣ ਜਾਂਦਾ ਸੀਗਾ ਕਿ ਹਾਂ ਵੀ ਇਹ ਤਾਂ ਸੱਚੀ ਇਹ ਕੰਮ ਕਰ ਲੈਂਦੇ ਨੇ ਅਤੇ ਇਨਫੈਕਟ ਹੈ ਇਹ ਫਰਾਡ ਨੇ, ਠੱਗ ਨੇ। ਅਤੇ ਉਹ ਪੰਜ ਲੱਖ ਰੁਪਇਆ ਉਸ ਬੰਦੇ ਨੇ ਦੇ ਦਿੱਤਾ ਕਿ ਮੈਨੂੰ ਦਸ ਲੱਖ ਮਿਲ ਜਾਏਗਾ, ਬਟ ਉਹਦੀ ਕਿਸਮਤ ਅੱਛੀ ਸੀ ਐਂਡ ਪੁਲਿਸ ਫਿਲੌਰ ਹਾਈਟੈਕ ਨਾਕੇ 'ਤੇ ਸਤਰਕ ਜਿੱਦਾਂ ਹਮੇਸ਼ਾ ਹੀ ਹੁੰਦੀ ਹੈ। ਜੇ ਤੁਹਾਨੂੰ ਯਾਦ ਹੋਵੇ ਅੱਗੇ ਵੀ ਉੱਥੋਂ ਬਹੁਤ ਰਿਕਵਰੀਜ਼ ਹੋਈਆਂ ਨੇ। ਪਰਸੋਂ ਚੌਥ ਹੀ ਉੱਥੋਂ ਨੌ ਸੌ ਪੇਟੀ, ਤਕਰੀਬਨ ਅੱਠ ਸੌ ਪਚਾਸੀ ਪੇਟੀਆਂ ਸ਼ਰਾਬ ਦੀਆਂ ਫੜੀਆਂ ਗਈਆਂ।
ਉਹ ਜਿਹੜੀ ਸਾਡੀ ਪੁਲਿਸ ਸੀਗੀ, ਉੱਥੇ ਐਨ ਜੀ ਓਸ ਲੱਗੇ ਸੀ, ਉਹ ਸਤਰਕ ਸੀਗੇ। ਉਹਨਾਂ ਨੇ ਇਹਨਾਂ ਬੰਦਿਆਂ ਕੋਲੋਂ ਉਹ ਪਲੇਟਸ ਵੀ ਤੇ ਪੰਜ ਲੱਖ ਰੁਪਈਆ ਵੀ ਰਿਕਵਰ ਕਰ ਲਿਆ ਤੇ ਨਾਲੇ ਨਾਲ ਅਸੀਂ ਚਾਰ ਸੌ ਵੀਹ ਦਾ ਇਹਨਾਂ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।